ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਪੀਐਮ ਮੋਦੀ ਦੇ ਸਹੁੰ ਚੁੱਕ ਸਮਾਗਮ ਚ ਆਇਆ ਬਿਨ ਬੁਲਾਇਆ ਮਹਿਮਾਨ। ਰਾਸ਼ਟਰਪਤੀ ਭਵਨ ਚ ਰਹੱਸਮਈ ਜਾਨਵਰ ਦੀ ਵੀਡੀਓ ਆਈ ਸਾਹਮਣੇ। ਵੀਡੀਓ 'ਚ ਬਿੱਲੀ ਵਰਗਾ ਜਾਨਵਰ ਦਿਖਾਈ ਦੇ ਰਿਹਾ। ਪ੍ਰਧਾਨ ਮੰਤਰੀ ਮੋਦੀ ਦਾ ਪਹਿਲਾ ਵੱਡਾ ਫੈਸਲਾ, ਬਣਾਏ ਜਾਣਗੇ ਤਿੰਨ ਕਰੋੜ ਪੀਐਮ ਘਰ। ਪੀਐਮ ਮੋਦੀ ਨੇ ਕਿਸਾਨ ਸਨਮਾਨ ਨਿਧੀ ਦੀ ਸਤਾਰਵੀਂ ਕਿਸ਼ਤ ਦੀ ਫਾਈਲ ਤੇ ਵੀ ਕੀਤੇ ਦਸਤਖਤ। ਕੁਰਨੂਲ ਜ਼ਿਲ੍ਹੇ 'ਚ ਸਿਆਸੀ ਕਾਰਨਾਂ ਕਰਕੇ ਟੀਡੀਪੀ ਨੇਤਾ ਦੀ ਹੱਤਿਆ, ਜਗਮੋਹਨ ਰੈਡੀ ਦੀ ਪਾਰਟੀ ਦੇ ਨੇਤਾਵਾਂ ਤੇ ਲੱਗਿਆ ਦੋਸ਼। ਇਲਾਕੇ 'ਚ ਕਾਨੂੰਨ ਵਿਵਸਥਾ ਬਣਾਏ ਰੱਖਣ ਲਈ ਸੁਰੱਖਿਆ ਬਲ ਕੀਤੇ ਗਏ ਤਾਇਨਾਤ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਰਾਸ਼ਟਰਪਤੀ ਭਵਨ 'ਚ ਇੱਕ ਸ਼ਾਨਦਾਰ ਸਮਾਰੋਹ 'ਚ ਤੀਜੇ ਕਾਰਜਕਾਲ ਲਈ ਸਹੁੰ ਚੁੱਕੀ, ਜਿਸ ਵਿੱਚ ਅੱਠ ਹਜ਼ਾਰ ਮਹਿਮਾਨਾਂ ਨੇ ਸ਼ਿਰਕਤ ਕੀਤੀ, ਜਿਸ ਵਿੱਚ ਵਿਦੇਸ਼ੀ ਰਾਜ ਮੁਖੀਆਂ ਤੇ ਹੋਰ ਪਤਵੰਤੇ ਉਦਯੋਗਪਤੀਆਂ ਅਤੇ ਫਿਲਮੀ ਸਿਤਾਰਿਆਂ ਨੇ ਵੀ ਸ਼ਿਰਕਤ ਕੀਤੀ। ਪਰ ਸੋਸ਼ਲ ਮੀਡੀਆ ਤੇ ਕੈਮਰੇ 'ਚ ਕੈਦ ਇੱਕ ਬਿਨ ਬੁਲਾਏ ਮਹਿਮਾਨ ਦੀ ਤਸਵੀਰ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਬੈਕਗ੍ਰਾਉਂਡ 'ਚ ਇੱਕ ਬਿੱਲੀ ਵਰਗਾ ਜਾਨਵਰ ਦਿਖਾਈ ਦੇ ਰਿਹਾ, ਜਦੋਂ ਭਾਜਪਾ ਸੰਸਦ ਦੁਰਗਾ ਦਾਸ ਉਈਕੇ ਸਹੁੰ ਚੁੱਕ ਪ੍ਰਕਿਰਿਆ ਪੂਰੀ ਕਰਨ ਤੋਂ ਬਾਅਦ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦਾ ਸਵਾਗਤ ਕਰ ਰਹੇ ਸਨ। ਕੀ ਇਹ ਚੀਤਾ ਸੀ ਜਾਂ ਇੱਕ ਆਮ ਬਿੱਲੀ ਜਾਂ ਇੱਕ ਕੁੱਤਾ? ਵੀਡੀਓ ਕਲਿੱਪ ਨੂੰ ਜੰਗਲੀ ਸਿਧਾਂਤਾਂ ਦੇ ਨਾਲ ਵਿਆਪਕ ਤੌਰ ਤੇ ਸਾਂਝਾ ਕੀਤਾ ਗਿਆ ਸੀ। ਇਸ ਬਾਰੇ ਜਾਨਵਰ ਨੂੰ ਰਾਸ਼ਟਰਪਤੀ ਮਹਿਲ ਵਿੱਚ ਅਚਨਚੇਤ ਘੁੰਮਦਾ ਦੇਖਿਆ ਗਿਆ ਸੀ। ਕਿ ਇਹ ਸੰਪਾਦਿਤ ਕੀਤਾ ਗਿਆ ਹੈ ਜਾਂ ਕਿ ਕਿਸੇ ਨੇ ਇਸ ਵੱਲ ਧਿਆਨ ਕਿਵੇਂ ਨਹੀਂ ਦਿੱਤਾ? ਪ੍ਰਧਾਨ ਮੰਤਰੀ ਵਜੋਂ ਸਹੁੰ ਚੁੱਕਣ ਤੋਂ ਬਾਅਦ ਨਰਿੰਦਰ ਮੋਦੀ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਅਹੁਦਾ ਸੰਭਾਲਦੇ ਹੀ ਉਹਨਾਂ ਨੇ ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਦੀ ਸਤਾਰਵੀਂ ਕਿਸ਼ਤ ਨਾਲ ਸੰਬੰਧਿਤ ਫਾਈਲ ਤੇ ਦਸਤਖਤ ਕੀਤੇ ਨੇ। ਇਸ ਤੋਂ ਬਾਅਦ ਉਹਨਾਂ ਪ੍ਰਧਾਨ ਮੰਤਰੀ ਦਫ਼ਤਰ 'ਚ ਅਧਿਕਾਰੀਆਂ ਨਾਲ ਮੁਲਾਕਾਤ ਕੀਤੀ। ਇਸ ਦੇ ਨਾਲ ਹੀ ਦੇਸ਼ ਵਿੱਚ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਤਿੰਨ ਕਰੋੜ ਨਵੇਂ ਘਰ ਬਣਾਉਣ ਦਾ ਫੈਸਲਾ ਕੀਤਾ ਗਿਆ। ਕੇਂਦਰੀ ਮੰਤਰੀ ਮੰਡਲ ਦੀ ਮੀਟਿੰਗ ਨੇ ਯੋਗ ਪਰਿਵਾਰਾਂ ਦੀ ਗਿਣਤੀ ਵਿੱਚ ਵਾਧੇ ਕਾਰਨ ਪੈਦਾ ਹੋਈਆਂ ਰਿਹਾਇਸ਼ੀ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਮਕਾਨ ਬਣਾਉਣ ਲਈ ਤਿੰਨ ਕਰੋੜ ਵਾਧੂ ਪੇਂਡੂ ਤੇ ਸ਼ਹਿਰੀ ਪਰਿਵਾਰਾਂ ਨੂੰ ਸਹਾਇਤਾ ਪ੍ਰਦਾਨ ਕਰਨ ਦਾ ਫੈਸਲਾ ਕੀਤਾ। ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਬਣਾਏ ਗਏ ਸਾਰੇ ਘਰਾਂ ਨੂੰ ਕੇਂਦਰ ਸਰਕਾਰ ਤੇ ਰਾਜ ਸਰਕਾਰਾਂ ਦੀਆਂ ਹੋਰ ਯੋਜਨਾਵਾਂ ਦੇ ਤਹਿਤ ਸਾਰੀਆਂ ਬੁਨਿਆਦੀ ਸਹੂਲਤਾਂ ਦਿੱਤੀਆਂ ਜਾਣਗੀਆਂ।
ਆਂਧਰਾ ਪ੍ਰਦੇਸ਼ ਦੇ ਕੁਰਨੂਲ ਜ਼ਿਲ੍ਹੇ ਦੇ ਵੈਲਦੂਰਥੀ ਮੰਡਲ 'ਚ ਕਥਿਤ ਤੌਰ ਤੇ ਸਿਆਸੀ ਕਾਰਨਾਂ ਕਾਰਨ ਵਾਈ ਐਸ ਆਰ ਸੀ ਪੀ ਵਰਕਰਾਂ ਦੁਆਰਾ ਇੱਕ ਟੀ ਡੀ ਪੀ ਨੇਤਾ ਦੀ ਬੇਰਹਿਮੀ ਨਾਲ ਹੱਤਿਆ ਕਰ ਦਿੱਤੀ ਗਈ ਹੈ। ਇਹ ਘਟਨਾ ਜ਼ਿਲ੍ਹੇ ਦੇ ਪਿੰਡ ਬੋਮੀ ਰੇਦੀ ਪੱਲੇ ਦੀ ਹੈ, ਜਿੱਥੇ ਟੀ ਡੀ ਪੀ ਨੇਤਾ ਗੌਰੀਨਾਥ ਚੌਧਰੀ ਦੀ ਬੇਰਹਿਮੀ ਨਾਲ ਹੱਤਿਆ ਕੀਤੀ ਗਈ ਸੀ। ਘਟਨਾ ਤੋਂ ਬਾਅਦ ਇਲਾਕੇ 'ਚ ਕਾਨੂੰਨ ਵਿਵਸਥਾ ਬਣਾਏ ਰੱਖਣ ਲਈ ਬਲ ਤਾਇਨਾਤ ਕਰ ਦਿੱਤੇ ਗਏ ਨੇ। ਕਤਲੇਆਮ ਤੋਂ ਬਾਅਦ ਕੁਰਨੂਲ ਦੇ ਐਸ ਪੀ ਨੇ ਪਿੰਡ ਦਾ ਦੌਰਾ ਕੀਤਾ ਤੇ ਲੋਕਾਂ ਨੂੰ ਸੁਰੱਖਿਆ ਉਪਾਵਾਂ ਦਾ ਭਰੋਸਾ ਦਿੱਤਾ। ਪੁਲਿਸ ਨੇ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਰੋਕਣ ਲਈ ਪਿੰਡ ਵਿੱਚ ਨਾਕਾਬੰਦੀ ਕੀਤੀ ਹੋਈ ਹੈ ਤੇ ਕਤਲ ਨੂੰ ਸਿਆਸੀ ਤੌਰ ਤੇ ਪ੍ਰੇਰਿਤ ਹਮਲਾ ਮੰਨਿਆ ਜਾ ਰਿਹਾ ਹੈ, ਕਿਉਂਕਿ ਪੀੜਤ ਖੇਤਰ 'ਚ ਇੱਕ ਪ੍ਰਮੁੱਖ ਟੀ ਡੀ ਪੀ ਨੇਤਾ ਸੀ। ਸਿਆਸੀ ਮੁੱਦਿਆਂ ਕਾਰਨ ਦੁਸ਼ਮਣੀ ਪੈਦਾ ਹੋਈ ਤੇ ਵਾਈ ਐਸ ਆਰ ਸੀ ਪੀ ਵਰਕਰਾਂ ਨੇ ਟੀ ਡੀ ਪੀ ਨੇਤਾ ਦੀ ਬੇਰਹਿਮੀ ਨਾਲ ਹੱਤਿਆ ਕੀਤੀ ਹੈ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਪੁਲਿਸ ਵੱਲੋਂ ਮੁਲਜ਼ਮਾਂ ਦੀ ਭਾਲ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਘਟਨਾ ਤੋਂ ਬਾਅਦ ਇਲਾਕੇ ਦੇ ਇੰਸਪੈਕਟਰ ਤੇ ਸਬ ਇੰਸਪੈਕਟਰ ਨੂੰ ਵੀ ਵੀ ਆਰ ਤੇ ਭੇਜ ਦਿੱਤਾ ਗਿਆ। ਕਾਂਗਪੋਕਪੀ ਜ਼ਿਲ੍ਹੇ ਵਿੱਚ ਅੱਤਵਾਦੀਆਂ ਨੇ ਮਨੀਪੁਰ ਦੇ ਮੁੱਖ ਮੰਤਰੀ ਐਨ ਬੀਰੇਨ ਸਿੰਘ ਦੇ ਸੁਰੱਖਿਆ ਕਾਫਿਲੇ ਤੇ ਹਮਲਾ ਕੀਤਾ ਹੈ। ਹਮਲਾ ਜੈਡ ਸ਼੍ਰੇਣੀ ਦੀ ਸੁਰੱਖਿਆ ਕਰਮੀਆਂ ਤੇ ਕੀਤਾ ਗਿਆ ਸੀ, ਜਿਸ ਵਿੱਚ ਹੁਣ ਤੱਕ ਇੱਕ ਫੌਜੀ ਦੇ ਜ਼ਖਮੀ ਹੋਣ ਦੀ ਖਬਰ ਹੈ। ਕਾਫਲਾ ਹਿੰਸਾ ਪ੍ਰਭਾਵਿਤ ਜਿਰੀਬਾਮ ਜ਼ਿਲ੍ਹੇ ਵੱਲ ਜਾ ਰਿਹਾ ਸੀ। ਉਹਨਾਂ ਕਿਹਾ ਕਿ ਸੁਰੱਖਿਆ ਬਲਾਂ ਦੇ ਵਾਹਨਾਂ ਤੇ ਕਈ ਗੋਲੀਆਂ ਚਲਾਈਆਂ ਗਈਆਂ, ਜਿਨ੍ਹਾਂ ਨੇ ਜਵਾਬੀ ਕਾਰਵਾਈ ਕੀਤੀ। ਉਹਨਾਂ ਦੱਸਿਆ ਕਿ ਨੈਸ਼ਨਲ ਹਾਈਵੇ ਤਰਵੰਜਾ ਤੇ ਇੱਕ ਹਿੱਸੇ ਤੇ ਕੋਟਲਾਨੇ ਪਿੰਡ ਨੇੜੇ ਅਜੇ ਵੀ ਗੋਲੀਬਾਰੀ ਜਾਰੀ ਹੈ। ਪੁਲਿਸ ਨੇ ਦੱਸਿਆ ਕਿ ਹਮਲੇ ਦੌਰਾਨ ਗੋਲੀ ਲੱਗਣ ਨਾਲ ਘੱਟੋ-ਘੱਟ ਇੱਕ ਫੌਜੀ ਜ਼ਖਮੀ ਹੋਇਆ। ਇੱਕ ਅਧਿਕਾਰੀ ਨੇ ਦੱਸਿਆ ਕਿ ਮੁੱਖ ਮੰਤਰੀ ਬੀਰੇਨ ਸਿੰਘ, ਜੋ ਅਜੇ ਤੱਕ ਦਿੱਲੀ ਤੋਂ ਇੰਫਾਲ ਨਹੀਂ ਪਹੁੰਚੇ ਨੇ, ਜ਼ਿਲ੍ਹੇ ਵਿੱਚ ਸਥਿਤੀ ਦਾ ਜਾਇਜ਼ਾ ਲੈਣ ਲਈ ਜਿਰੀਬਾਮ ਜਾਣ ਦੀ ਯੋਜਨਾ ਬਣਾ ਰਹੇ ਨੇ ਤੇ ਜ਼ਖਮੀਆਂ ਦੀ ਗਿਣਤੀ ਵੀ ਵੱਧ ਸਕਦੀ ਹੈ। ਦੱਸਿਆ ਜਾ ਰਿਹਾ ਹੈ ਕਿ ਸੀਐਮ ਐਨ ਬੀਰੇਨ ਸਿੰਘ ਦੇ ਦੌਰੇ ਤੋਂ ਪਹਿਲਾਂ ਮਨੀਪੁਰ ਪੁਲਿਸ ਦੀ ਸੁਰੱਖਿਆ ਟੀਮ ਜਿਰੀਬਾਮ ਗਈ ਸੀ ਤੇ ਫਿਲਹਾਲ ਇਸ ਮਾਮਲੇ 'ਚ ਵਿਸਥਾਰਪੂਰਵਕ ਜਾਣਕਾਰੀ ਦੀ ਉਡੀਕ ਹੈ। ਕੇਂਦਰੀ ਰੇਲਵੇ ਤੇ ਫੂਡ ਪ੍ਰੋਸੈਸਿੰਗ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਵਜ਼ਾਰਤ ਮਿਲਣ ਤੋਂ ਬਾਅਦ ਬਿਆਨ ਸਾਹਮਣੇ ਆਇਆ। ਰਵਨੀਤ ਬਿੱਟੂ ਨੇ ਕਿਹਾ ਕਿ ਆਉਣ ਵਾਲੇ ਦਿਨਾਂ 'ਚ ਕਿਸਾਨਾਂ ਦੀ ਆਮਦਨ ਦੁੱਗਣੀ ਹੋਏਗੀ। ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਰੇਲਵੇ ਦੀਆਂ ਨੌਕਰੀਆਂ ਵਿੱਚ ਲਾਭ ਮਿਲੇਗਾ, ਜਿਸ ਕਾਰਨ ਪੰਜਾਬ 'ਚ ਭਾਜਪਾ ਮਜ਼ਬੂਤ ਹੋਵੇਗੀ।
ਇਹ ਮੈਂ ਸਮਝਦਾ ਬਹੁਤ ਪੰਜਾਬ ਨੂੰ ਖਾਸ ਤੌਰ ਤੇ ਬਹੁਤ ਵੱਡਾ ਪਿਆਰ ਦਿੱਤਾ ਹੈ ਤੇ ਇਹਦੇ ਵਿੱਚ ਜਿਹੜਾ ਰੇਲਵੇ ਮਿਨਿਸਟਰੀ ਆ, ਉਹ ਤੁਸੀਂ ਜਾਣਦੇ ਹੀ ਹੋ ਵੀ ਕਿੱਡੀ ਵੱਡੀ ਮਿਨਿਸਟਰੀ ਆ ਸਾਰੇ ਦੇਸ਼ 'ਚ, ਪੰਜਾਬ 'ਚ ਬਹੁਤ ਉਹਦੇ 'ਚ ਕੰਮ ਹੋ ਸਕਦਾ, ਚਾਹੇ ਉਹ ਰਿਲੀਜੀਅਸ ਸਰਕਟ ਹੋਵੇ, ਟੂਰਿਜ਼ਮ ਦੇ ਵਿੱਚ ਉਸ ਤਰੀਕੇ ਨਾਲ ਇਹਨੂੰ ਰੇਲਵੇ ਨੂੰ ਜੋੜਾਂਗੇ ਤੇ ਕਿਵੇਂ ਕਿਉਂਕਿ ਬਹੁਤ ਲੋਕ ਨੇ ਜਿਹੜੇ ਸਵੇਰੇ ਪੰਜਾਬ ਤੋਂ, ਚਾਹੇ ਅੰਮ੍ਰਿਤਸਰ ਸਾਹਿਬ ਤੋਂ, ਚਾਹੇ ਉਹ ਲੁਧਿਆਣਾ ਤੋਂ, ਚਾਹੇ ਜਲੰਧਰ ਤੋਂ, ਚਾਹੇ ਪਟਿਆਲਾ ਤੋਂ, ਉਹ ਲੋਕ ਆਉਂਦੇ ਆ, ਚਾਹੇ ਦੂਸਰੇ ਪਾਸਿਓਂ ਵੀ ਆਉਂਦੇ ਆ ਸਿਰਸਾ ਸਾਈਡ ਤੋਂ, ਚਾਹੇ ਚੰਡੀਗੜ੍ਹ ਤੋਂ ਅੰਬਾਲਾ ਜਿਹੜਾ ਹੈ ਉਹ ਵੀ ਵਿੱਚ, ਤੇ ਉਹਨੂੰ ਕਿਸ ਤਰੀਕੇ ਨਾਲ ਤੇਜ਼ੀ ਨਾਲ ਹਰ ਸੁਵਿਧਾ ਮਿਲੇ, ਹਰ ਪੰਜਾਬੀ ਨੂੰ ਸੁੱਖ ਸਹੂਲਤ ਮਿਲੇ, ਉਹਨਾਂ ਨੂੰ ਉਹਨਾਂ ਲਈ ਫੂਡ ਵਧੀਆ ਹੋਵੇ ਤੇ ਜਿੰਨਾ ਫਾਸਟ ਉਹ ਆ ਸਕਣ ਉਹਨਾਂ, ਕਿਉਂਕਿ ਕੰਮ ਕਰਕੇ ਬਹੁਤ ਜ਼ਿਆਦਾ ਲੋਕ ਨੇ ਜਿਨ੍ਹਾਂ ਨੇ ਵਾਪਸ ਮੁੜਨਾ ਹੁੰਦਾ, ਤੇ ਉਹ ਕਿਸ ਤਰੀਕੇ ਨਾਲ ਉਹਨੂੰ ਹੋਰ ਵਧੀਆ ਹੋ ਸਕਦਾ, ਉਹ ਜਿਹੜੀ ਕੰਮ ਕਰਾਂਗੇ। ਦੂਜੀ ਇਹਦੇ ਵਿੱਚ ਰਿਕਰੂਟਮੈਂਟ, ਭਰਤੀ ਬਹੁਤ ਜ਼ਿਆਦਾ ਹੈ, ਉਹ ਚਾਹੇ ਰੇਲਵੇ 'ਚ ਹੋਵੇ, ਚਾਹੇ ਰੇਲਵੇ ਪੁਲਿਸ 'ਚ ਹੋਵੇ, ਉਹਦੇ ਬਾਰੇ ਪੰਜਾਬੀਆਂ ਨੂੰ ਵੱਧ ਤੋਂ ਵੱਧ ਆ ਜਿਹੜਾ ਉਹਦੇ ਵਿੱਚ ਮੌਕਾ ਮਿਲੇ। ਦੂਜੀ ਉਹ ਆ। ਤੀਜੇ ਬੜੇ ਮਿਸਿੰਗ ਲਿੰਕ ਨੇ ਹਜੇ ਸਾਡੇ ਬੜੇ ਪੰਜਾਬ ਦੇ ਵਿੱਚ, ਜਿਹੜਾ ਚੰਡੀਗੜ੍ਹ ਨੂੰ ਜੋੜਨਾ ਹੈ ਤੇ ਦਿੱਲੀ ਨੂੰ ਜੋੜਨਾ, ਉਹ ਜਲਦੀ ਤੋਂ ਜਲਦੀ ਵਧੀਆ ਕਰਾਂਗੇ। ਫਰੇਟ ਕੋਰੀਡੋਰ ਆ ਜਿਹੜਾ, ਜਿਹਦੇ ਨਾਲ ਵਪਾਰ ਦਾ ਸਭ ਤੋਂ ਵੱਧ ਫਾਇਦਾ ਹੋਵੇ, ਕਿਸ ਤਰੀਕੇ ਨਾਲ ਵਪਾਰ ਸਾਡਾ ਜਲਦੀ ਤੋਂ ਜਲਦੀ, ਕਿਉਂਕਿ ਸਾਡੇ ਕੋਲ ਕੋਈ ਸੀ ਪੋਰਟ ਤਾਂ ਹੈ ਨਹੀਂਗਾ, ਇੱਕ ਸਾਡੇ ਕੋਲ ਟ੍ਰੇਨ ਹੀ ਆ ਜਿਹਦੇ ਨਾਲ ਸਾਡਾ ਮਾਲ ਢੋਆ ਢੁਆਈ ਆ ਜਿਹੜੀ ਉਹ ਇੰਡਸਟਰੀ ਦੀ ਹੁੰਦੀ ਆ, ਉਹ ਕਿਵੇਂ ਬਹੁਤ ਵਧੀਆ ਸੁਚਾਰੂ ਢੰਗ ਨਾਲ ਹੋਵੇ, ਉਹ ਕਰਾਂਗੇ। ਦੂਜਾ ਸਾਡਾ ਕਪੂਰਥਲੇ ਸਾਡੀ ਰੇਲ ਕੋਚ ਫੈਕਟਰੀ ਆ, ਉਹਦੇ ਉਹਨੂੰ ਕਿਉਂਕਿ ਉੱਥੇ ਬਹੁਤ ਹੀ ਵਧੀਆ ਜਿਹੜੇ ਆ ਉਹ ਕੋਚਿਸ ਤਿਆਰ ਹੋ ਰਹੇ ਆ, ਟੌਪ ਮੋਸਟ ਜਿਹੜੇ, ਚਾਹੇ ਵੰਦੇ ਭਾਰਤ ਹੋਵੇ ਚਾਹੇ ਹੋਰ ਟ੍ਰੇਨਸ ਹੋਵੇ, ਉੱਥੇ ਕਿਵੇਂ ਹੋਰ ਉਹਨੂੰ ਕਿਵੇਂ ਵਧੀਆ ਕੀਤਾ ਜਾ ਸਕਦਾ। ਹਜੇ ਤਾਂ ਸ਼ੁਰੂਆਤ ਆ, ਇਹ ਆਉਣ ਵਾਲੇ ਦਿਨਾਂ 'ਚ ਮਹਿਕਮੇ 'ਚ ਜਾ ਕੇ ਉਹਦੀ ਸਾਰੀ ਰਿਵਿਊ ਕਰਾਂਗੇ, ਕੀ ਕੁਛ ਚੱਲ ਰਿਹਾ, ਕਿਵੇਂ ਕਿਵੇਂ ਚਲਾਉਣਾ। ਜਿਹੜੇ ਸਾਡੇ ਕੈਬਨਿਟ ਮੰਤਰੀ ਨੇ ਅਸ਼ਵਨੀ ਜੀ, ਉਹਨਾਂ ਦਾ ਬਹੁਤ ਵਾਸਟ ਐਕਸਪੀਰੀਅੰਸ ਆ, ਉਹਨਾਂ ਨਾਲ ਮਿਲ ਕੇ ਵਧੀਆ ਕੰਮ ਆ ਜਿਹੜਾ ਰੇਲਵੇ ਦੇ ਕਰਾਂਗੇ।
ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਪਿੰਡ ਮਹਿੰਦੀਪੁਰ ਵਿਖੇ ਬੜੀ ਮੰਦਭਾਗੀ ਘਟਨਾ ਵਾਪਰੀ, ਜਦੋਂ ਇੱਕ ਨੌਜਵਾਨ ਕਿਸਾਨ ਦੀ ਖੇਤਾਂ ਵਿੱਚ ਪਾਣੀ ਲਾਉਂਦੇ ਹੋਏ ਮੋਟਰ ਤੋਂ ਕਰੰਟ ਲੱਗਣ ਨਾਲ ਮੌਤ ਹੋਈ ਹੈ। ਮ੍ਰਿਤਕ ਕਿਸਾਨ ਦੀ ਜਗਬੀਰ ਸਿੰਘ ਪੁੱਤਰ ਬੋੜ ਸਿੰਘ ਜੋ ਆਪਣੇ ਖੇਤ 'ਚ ਲੱਗੀ ਹੋਈ ਮੋਟਰ ਨੂੰ ਚਲਾਉਣ ਲੱਗੇ, ਉਸ ਵੇਲੇ ਹੀ ਉਸ ਨੂੰ ਕਰੰਟ ਲੱਗ ਗਿਆ। ਨੌਜਵਾਨ ਦੀ ਮੌਤ ਤੋਂ ਬਾਅਦ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਇਸ ਮੌਕੇ ਤੇ ਭਾਰਤੀ ਕਿਸਾਨ ਯੂਨੀਅਨ ਰਾਜੋਵਾਲ ਦੇ ਪ੍ਰਧਾਨ ਪ੍ਰਗਟ ਸਿੰਘ ਮਹਿੰਦੀਪੁਰ ਨੇ ਦੱਸਿਆ ਕਿ ਜਗਬੀਰ ਸਿੰਘ ਦੀ ਕੁਝ ਕੁ ਮਹੀਨੇ ਪਹਿਲਾਂ ਹੀ ਸ਼ਾਦੀ ਹੋਈ ਸੀ ਤੇ ਸਾਡੇ ਪਿੰਡ ਵਿੱਚ ਇਹ ਕਰੰਟ ਲੱਗਣ ਕਾਰਨ ਚੌਥੀ ਮੌਤ ਹੈ। ਪ੍ਰਗਟ ਸਿੰਘ ਨੇ ਇਹ ਵੀ ਕਿਹਾ ਕਿ ਹੁਣ ਜਿਸ ਤਰ੍ਹਾਂ ਝੋਨੇ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਤੇ ਸਾਰੇ ਕਿਸਾਨ ਵੀਰਾਂ ਨੂੰ ਸੁਚੇਤ ਰਹਿਣ ਦੀ ਲੋੜ ਹੈ।
ਸਾਡੀ
ਇਸ ਮੌਕੇ ਤੇ ਜਗਬੀਰ ਸਿੰਘ ਦੇ ਪਿਤਾ ਬੋੜ ਸਿੰਘ ਨੇ ਦੱਸਿਆ ਕਿ ਕੁਝ ਹੀ ਸਮੇਂ ਦੇ ਵਿੱਚ ਉਸ ਦਾ ਪੁੱਤ ਬਾਹਰ ਜਾ ਰਿਹਾ ਸੀ ਤੇ ਉਸ ਦੀ ਫਾਈਲ ਵੀ ਲੱਗੀ ਹੋਈ ਸੀ, ਪਰ ਅਚਨਚੇਤ ਕਰੰਟ ਲੱਗਣ ਨਾਲ ਉਸ ਦੀ ਮੌਤ ਹੋ ਗਈ ਹੈ।
ਮੋਟਰ ਸ਼ਾਰਟ ਹੋ ਗਈ।
ਤੇ ਅਹ, ਮਤਲਬ ਕੀ ਬੱਤੀ ਦਾ ਕਰੰਟ ਲੱ- ਕਿੱਥੇ?
ਆ ਕਰੰਟ ਲੱਗ ਗਿਆ। ਖੇਤਰ।
ਖੇਤਾਂ ਦੇ ਵਿੱਚ?
ਹਾਂਜੀ, ਖੇਤਾਂ ਦੇ ਵਿੱਚ।
ਕੀ ਕਰ ਰਹੇ ਸੀ ਕੁਛ ਵੀਰ ਜੀ?
ਕਰਦੇ ਆ, ਕੰਮ ਹੀ ਕਰਦੇ ਆ।
ਤੇ ਕੀ ਨਾਂ ਸੀ ਵੀਰ ਜੀ ਦਾ?
ਜਗਬੀਰ ਸਿੰਘ।
ਤੇ ਕਿ- ਅਹ, ਕਿੰਨੇ ਬੱਚੇ ਤੁਹਾਡੇ ਜੀ?
ਮੇਰੇ ਦੋ ਬੇਟੇ ਆ।
ਜੀ।
ਇਹਦੀ ਸ਼ਾਦੀ ਹੋਈ ਪਿੱਛੇ ਜੇ।
ਕਿੰਨੀ ਕੁ ਦੇਰ ਹੋ ਗਈ ਸ਼ਾਦੀ ਹੋਏ ਨੂੰ?
ਚਾਰ ਕੁ ਮਹੀਨੇ, ਪ- ਪੰਜ ਹੋ ਗਏ।
ਤੇ ਮੈਂ ਸੁਣਿਆ ਕਿ ਇਹਨਾਂ ਦੀ ਫਾਈਲ ਵੀ ਕੋਈ ਲੱਗੀ ਸੀ।
ਹਾਂਜੀ, ਲੱਗੀ ਹੋਈ ਹੈ।
ਅੰਮ੍ਰਿਤਸਰ ਦੇ ਮਕਬੂਲਪੁਰਾ ਇਲਾਕੇ ਵਿੱਚ ਇੱਕ ਵਿਅਕਤੀ ਦੀ ਲਾਸ਼ ਨੂੰ ਸੜਕ ਤੇ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਭਰਾ ਦੇ ਇੱਕ ਲੜਕੀ ਨਾਲ ਸਬੰਧ ਸੀ, ਜਿਸ ਦੇ ਚੱਲਦੇ ਉਸ ਦੇ ਭਰਾ ਨੇ ਵਿਆਹ ਕਰਾਉਣ ਤੋਂ ਮਨਾ ਕਰ ਦਿੱਤਾ, ਜਿਸ ਦੇ ਕਾਰਨ ਲੜਕੀ ਤੇ ਉਸ ਦੀ ਮਾਂ ਨੇ ਉਹਨਾਂ ਕੋਲੋਂ ਅੱਠ ਲੱਖ ਰੁਪਏ ਦੀ ਮੰਗ ਕੀਤੀ। ਜਦੋਂ ਉਸਨੇ ਅੱਠ ਲੱਖ ਰੁਪਏ ਦੇਣ ਤੋਂ ਮਨਾ ਕੀਤਾ ਤੇ ਲੜਕੀ ਦੀ ਮਾਂ ਤੇ ਲੜਕੀ ਨੇ ਉਸ ਦੇ ਪਿਤਾ ਤੇ ਮਾਤਾ ਤੇ ਬਲਾਤਕਾਰ ਦਾ ਪਰਚਾ ਦਰਜ ਕਰਵਾ ਦਿੱਤਾ, ਜਿਸ ਦੇ ਚੱਲਦੇ ਉਹਨਾਂ ਦੇ ਪਰਿਵਾਰ ਤੇ ਦਬਾਅ ਪਾਉਣ ਨੂੰ ਲੈ ਕੇ ਉਸ ਦੇ ਭਰਾ ਨੂੰ ਜੇਲ੍ਹ ਭੇਜ ਦਿੱਤਾ ਗਿਆ ਤੇ ਟੈਨਸ਼ਨ ਦੇ ਵਿੱਚ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ, ਜਿਸ ਦੇ ਚੱਲਦੇ ਪੀੜਤ ਪਰਿਵਾਰ ਨੇ ਇਨਸਾਫ ਨਾ ਮਿਲਣ ਦੇ ਚੱਲਦਿਆਂ ਸੜਕ ਤੇ ਲਾਸ਼ ਨੂੰ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ। ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਅਸੀਂ ਮਕਬੂਲਪੁਰਾ ਥਾਣੇ ਦੀ ਪੁਲਿਸ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਸਾਡੀ ਇੱਕ ਨਾ ਸੁਣੀ।
ਥਾਣੇ ਵਾਲਿਆਂ ਨੇ ਕਿਹਾ ਕਿ ਅਸੀਂ ਨਹੀਂ ਕਾਰਵਾਈ ਕਰ ਸਕਦੇ।
ਇਹ ਕਿੱਥੋਂ ਦੇ ਰਹਿਣ ਵਾਲੇ ਸੀ?
ਅਸੀਂ ਮਕਬੂਲਪੁਰੇ ਦੇ ਰਹਿਣ ਵਾਲੇ ਆ।
ਸਾਰਾ ਮਸਲਾ ਕੀ ਹੈ ਜੀ?
ਮਸਲਾ ਹੈਗਾ ਮੇਰੇ ਭਰਾ ਦਾ, ਉਹਨੂੰ ਝੂਠਾ ਫਸਾਇਆ ਜਾਣ ਦਿਆ ਹੈਗਾ। ਆਪਾਂ ਸਬੂਤ ਵੀ ਦੇ ਕੇ ਆਏ ਆ ਵੂਮੈਨ ਸੈੱਲ ਦੇ ਵਿੱਚ। ਕੁੜੀ ਉਹਨਾਂ ਜੌਬ ਕਰਦੀ ਸੀ, ਉਹਨੇ ਆਪਣੀ ਮਾਂ ਨਾਲ ਰਲ ਕੇ ਕੁਝ ਥੋੜੀਆਂ ਬਹੁਤੀਆਂ ਰਿਕਾਰਡਿੰਗਾਂ ਲੈ ਕੇ ਤੇ ਰਿਕਾਰਡਿੰਗਾਂ ਤੇ ਉਹਨਾਂ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਉਹ ਰਿਕਾਰਡਿੰਗਾਂ ਜਦੋਂ ਬਾਜ਼ਾਰ 'ਚ ਵੀ ਮਿਲਦੀ ਤਾਂ ਵੀ ਉਹਦੇ ਫੋਨ ਆਉਣ ਰਹਿੰਦੇ ਸੀਗੇ। ਇੱਥੋਂ ਤੱਕ ਥਾਣੇ ਵਾਲਿਆਂ ਨੇ ਸਾਨੂੰ ਕੋਈ ਨਹੀਂ ਇਨਸਾਫ। ਇੰਸਪੈਕਟਰ ਸਾਹਿਬ ਨੇ ਕਿਹਾ ਅਸੀਂ ਕੁਝ ਨਹੀਂ ਕਰ ਸਕਦੇ, ਅਸੀਂ ਕੋਈ ਰਿਪੋਰਟ। ਅਸੀਂ ਇਨਸਾਫ ਮੰਗਦੇ, ਉਹਨੂੰ ਮਾਵਾਂ ਧੀਆਂ ਨੂੰ, ਉਹਦੇ ਪਿਓ ਨੂੰ ਅਰੈਸਟ ਕੀਤਾ ਜਾਵੇ। ਉਹਨਾਂ ਦੀਆਂ ਪੰਜ ਮਹੀਨੇ ਹੋ ਗਏ, ਪੰਜ ਮਹੀਨੇ ਹੋ ਗਏ ਸਾਨੂੰ ਬਲੈਕਮੇਲ ਕਰ।
ਨਹੀਂ, ਉਹਨਾਂ ਵੱਲੋਂ ਬਲੈਕਮੇਲ ਕਿਵੇਂ ਕੀਤਾ ਜਾ ਰਿਹਾ?
ਪਹਿਲਾਂ ਉਹਨੂੰ ਵਿਆਹ ਵਾਸਤੇ ਬਲੈਕਮੇਲ ਕੀਤਾ ਜਾ ਰਿਹਾ ਸੀ। ਵਿਆਹ ਤੋਂ ਸਾਡੇ ਘਰੇ ਆਈ ਆ, ਧੱਕੇ ਨਾਲ ਲੈ ਕੇ ਗਈ ਚੂੜੀਆਂ ਪਵਾਉਣ ਵਾਸਤੇ। ਕਹਿੰਦੀ ਨਾ ਆਏ ਅਸੀਂ, ਮੈਂ ਸਿਰ ਖਿਲਾਰ ਜਾਣੇ ਸਾਰਿਆਂ ਦੇ। ਪ੍ਰਧਾਨਾਂ ਦੇ ਕਹਿਣ ਤੇ ਚੂੜੀਆਂ ਪਾਉਣ ਕੇ ਵਾਸਤੇ ਗਏ ਮੰਮੀ ਡੈਡੀ ਹੋਣੀ। ਚੂੜੀਆਂ ਪਾ ਕੇ ਬਾਅਦ 'ਚ ਫਿਰ ਸਾਡੇ ਘਰ ਆਣ ਕੇ ਕਹਿੰਦੀ ਕਿ ਮੁੰਡੇ ਦੇ ਕੁੜੀ ਦੇ ਨਾਂ ਤੇ ਫੇਰਿਆ ਤੇ ਪਹਿਲਾਂ ਜਾਇਦਾਦ ਕਰ ਦਿੱਤੀ ਜਾਵੇ ਜਿੱਥੇ ਅਸੀਂ ਰਹਿੰਦੇ। ਸਾਡਾ ਇੱਕ ਕਮਰਾ ਜਾ ਕੇ ਦੇਖ ਸਕਦੇ ਹੋ। ਕਹਿੰਦੇ ਕਿ ਇਹ ਸਾਰੀ ਉਹਦੇ ਨਾਂ ਤੇ ਇੱਕ ਫੇਰ ਫੇਰੇ ਹੋਣੇ ਚਾਹੀਦੇ। ਮੁੰਡਾ ਕਹਿੰਦਾ ਮੈਂ ਨਹੀਂ ਵਿਆਹ ਕਰਾਉਣਾ। ਉਹ ਚਲ ਗਿਆ, ਕਹਿੰਦਾ ਕਿਤੇ ਮੈਨੂੰ ਝੂਠਾ ਫਸਾਉਂਦੇ ਆ। ਗਲਤੀ ਸਾਡੇ ਕੋਲ ਇਹ ਹੈਗੀ, ਉਹਨੇ ਦਰਖਾਸਤ ਕੋਈ ਨਹੀਂ ਦਿੱਤੀ।
ਪਤਾ ਨਹੀਂ ਦੱਸਣ ਦੇ ਵੀ ਡੈਥ ਜੀ ਹੋ ਗਈ, ਕੋਈ ਟੈਨਸ਼ਨ ਕਾਰਨ ਕਿਸੇ ਦੀ ਕੋਈ ਪ੍ਰੋ- ਹੋਈ ਹੋਣੀ ਗੱਲਬਾਤ। ਬਾਕੀ ਵੈਰੀਫਾਈ ਕਰਦੇ ਹਾਂ ਕੀ ਗੱਲਬਾਤ ਹੈ, ਫਿਰ ਉਸ ਹਿਸਾਬ ਨਾਲ ਵੇਖ ਲੈਂਦੇ ਅਫਸਰ।
ਨਹੀਂ, ਇਹਨਾਂ ਵੱਲੋਂ ਕਿਹਾ ਗਿਆ ਜੀ ਬ- ਇਹਨਾਂ ਨੂੰ ਫਸਾਇਆ ਜਾ ਰਿਹਾ, ਅੱਠ ਲੱਖ ਦੀ ਡਿਮਾਂਡ ਕੀਤੀ ਜਾ ਰਹੀ ਹੈ।
ਨਹੀਂ, ਸਾਨੂੰ ਇਹ ਮੇਰੇ ਬਾਰੇ ਹਜੇ ਕੋਈ ਨੌਲੇਜ, ਮੈਂ ਤਾਂ ਹਜੇ ਦੋ ਮਿੰਟ ਹੀ ਹੋਏ ਆਏ ਨੂੰ ਤੇ ਇਹਨਾਂ ਨੂੰ ਧਰਨਾ ਦਿੱਤਾ ਸੀ। ਮੈਂ ਇਹਨਾਂ ਨੂੰ ਪੁੱਛ ਰਿਹਾ ਵੀ ਕੀ ਗੱਲਬਾਤ ਹੈ, ਦੱਸੋ ਸਾਨੂੰ। ਪੁਲਿਸ ਹਰ ਦੀ ਹੈਲਪ ਵਾਸਤੇ ਆ, ਇਹਨਾਂ ਦੀ ਹੈਲਪ ਵਾਸਤੇ ਹੀ ਬੈਠੀ ਆ।
ਅੰਮ੍ਰਿਤਸਰ ਦੇ ਥਾਣਾ ਇਸਲਾਮਾਬਾਦ ਇਲਾਕੇ 'ਚ ਇੱਕ ਕਾਗਜ਼ ਚੁੱਕਣ ਵਾਲੇ ਨੌਜਵਾਨ ਵੱਲੋਂ ਘਰ ਦੇ ਬਾਹਰ ਰੱਖਿਆ ਸਮਾਨ ਚੋਰੀ ਕੀਤਾ ਗਿਆ, ਜਿਸ ਦੀ ਸੀਸੀਟੀਵੀ ਸਾਹਮਣੇ ਆਈ, ਜਿੱਥੇ ਇੱਕ ਕਾਗਜ਼ ਚੁੱਕਣ ਵਾਲਾ ਨੌਜਵਾਨ ਘਰ ਦੇ ਬਾਹਰ ਪਏ ਕੈਰਟ ਨੂੰ ਚੁੱਕ ਕੇ ਫਰਾਰ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਕੈਰਟ ਵਿੱਚ ਕੈਟਰਿੰਗ ਦਾ ਸਮਾਨ ਸੀ ਤੇ ਘਰ ਵਾਲਿਆਂ ਵੱਲੋਂ ਉਹ ਬਾਹਰ ਲੈ ਜਾਣ ਦੇ ਲਈ ਰੱਖਿਆ ਗਿਆ ਸੀ।
ਬੀਤੇ ਦਿਨੀ ਪਾਸਟਰ ਅੰਕੁਰ ਨਰੂਲਾ ਵੱਲੋਂ ਹਿੰਦੂ ਸਿੱਖ ਧਰਮ ਦੇ ਰੀਤੀ ਰਿਵਾਜਾਂ ਦਾ ਮਜ਼ਾਕ ਬਣਾਉਣ ਸੰਬੰਧੀ ਸੰਤ ਸਮਾਜ ਵੱਲੋਂ ਰੋਸ ਪ੍ਰਦਰਸ਼ਨ ਕਰਦਿਆਂ ਪੁਲਿਸ ਕਮਿਸ਼ਨਰ ਤੇ ਡੀਸੀ ਨੂੰ ਮੰਗ ਪੱਤਰ ਦੇ ਅਜਿਹੇ ਪਾਸਟਰਾਂ ਸੰਬੰਧੀ ਸਖਤ ਨੋਟਿਸ ਲੈਣ ਦੀ ਗੱਲ ਆਖ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ। ਜਿਸ ਦੇ ਚੱਲਦਿਆਂ ਪਾਸਟਰ ਅੰਕੁਰ ਨਰੂਲਾ ਵੱਲੋਂ ਗੌਰਵ ਮਸੀਹ ਵੱਲੋਂ ਲਿਖਤੀ ਭਰੋਸੇ ਦੇ ਭਵਿੱਖ ਵਿੱਚ ਅਜਿਹੀ ਗੱਲ ਨਾ ਕਰਨ ਦੀ ਗੱਲ ਕਹੀ ਹੈ। ਜਾਣਕਾਰੀ ਦਿੰਦਿਆਂ ਸੰਤ ਸਮਾਜ ਦੇ ਆਗੂ ਤੇ ਵਾਲਮੀਕੀ ਭਾਈਚਾਰੇ ਦੇ ਆਗੂਆਂ ਤੇ ਮਸੀਹੀ ਭਾਈਚਾਰੇ ਤੋਂ ਗੌਰਵ ਮਸੀਹ ਵਿਚਾਲੇ ਬੈਠ ਕੇ ਅਧਿਕਾਰੀਆਂ ਦੇ ਦਫ਼ਤਰ ਵਿੱਚ ਲਿਖਤੀ ਭਰੋਸਾ ਦਿੱਤਾ ਗਿਆ ਕਿ ਅਗਾਂਹ ਤੋਂ ਅਜਿਹੀ ਕੋਈ ਗੱਲ ਸਾਹਮਣੇ ਨਹੀਂ ਆਏਗੀ, ਕਿਉਂਕਿ ਸੰਵਿਧਾਨ ਸਾਨੂੰ ਧਰਮ ਪ੍ਰਚਾਰ ਦੀ ਇਜਾਜ਼ਤ ਦਿੰਦਾ, ਪਰ ਕਿਸੇ ਧਰਮ ਨੂੰ ਟਾਰਗੇਟ ਕਰਕੇ ਮਜ਼ਾਕ ਉਡਾਉਣਾ ਮੰਦਭਾਗਾ ਹੈ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।